ਤੇ ਗੁਰੂ ਅੰਗਦ ਦੇਵ ਮਹਾਰਾਜ ਦੀ ਆਗਿਆ ਦੇ ਨਾਲ ਗੁਰੂ ਅਮਰਦਾਸ ਪਾਤਸ਼ਾਹ ਨੇ ਇਹ ਗੋਇੰਦਵਾਲ ਨਗਰ ਵਸਾਇਆ, ਜਿਹਦੇ ਬਾਰੇ ਆਪਾਂ ਪੜ੍ਹਦੇ ਹਾਂ, ਗੋਇੰਦਵਾਲ ਗੋਬਿੰਦਪੁਰੀ ਸਮ ਚੱਲਨ ਤੀਰ ਪਪਾਸ ਬਣਾਇਓ। ਅੱਗੇ ਕਥਾ ਕਰਨੀ ਬੜੀ ਸੌਖੀ ਹੁੰਦੀ ਸੀ, ਹੁਣ ਬੜੀ ਕੰਪਲਿਕੇਟਡ ਹੋ ਗਈ ਹੈ। ਕੋਈ ਵੀ ਗੱਲ ਕਰਦੇ ਤਾਂ ਸਾਨੂੰ ਕਹਿੰਦੇ ਨੇ, ਗਿਆਨੀ ਜੀ, ਇਹਨੂੰ ਸਿੱਧ ਕਰਕੇ ਦੱਸੋ ਜਿਹੜੀ ਤੁਸੀਂ ਗੱਲ ਕਹੀ ਹੈ। ਹੁਣ ਨਾਲ ਸਿੱਧਾ ਪਵਾੜਾ ਸ਼ੁਰੂ ਨਵਾਂ ਹੋ ਗਿਆ ਜੀ। ਉੱਠ ਕੇ ਜਾਂਦੇ ਨੇ ਤੇ ਦੋ ਚਾਰ ਮਿਲਣਗੇ ਵੀ ਆਹ ਗੱਲ ਤੁਸੀਂ ਕਿਸ ਬੇਸ ਤੇ ਕਹੀ। ਕਈ ਬੰਦੇ ਕਹਿਣਗੇ ਕਿੱਥੇ ਲਿਖੀ ਹੈ। ਹੁਣ ਅਸੀਂ ਤੁਹਾਨੂੰ ਪੰਨੇ ਦੱਸਿਆ ਕਰੀਏ ਵੀ ਬਹੱਤਰ ਪੇਜ ਤੇ ਤੀਜਾ ਪਹਿਰਾ। ਜ਼ਮਾਨਾ ਤੇਜ਼ ਹੋ ਗਿਆ। ਹੁਣ ਜਿਹੜੀ ਪੰਕਤੀ ਪੜ੍ਹੀ ਹੈ, ਕਹਿੰਦੇ ਵੀ ਗਿਆਨੀ ਜੀ, ਇਹ ਕਿਵੇਂ ਕਿਹਾ ਵੀ ਜਿਹੜਾ ਗੋਬਿੰਦ ਦੀ ਪੁਰੀ ਦੇ ਬਰਾਬਰ ਇਹ ਗੁਰੂ ਅਮਰਦਾਸ ਨੇ ਗੋਇੰਦਵਾਲ ਵਸਾਇਆ, ਸਿੱਧ ਕਰੋ ਇਹਦੀ ਕੀ ਗੁਣ ਹੈ। ਇਹਦਾ ਜਵਾਬ ਗੁਰਮੁਖੋ ਇਤਿਹਾਸ ਵਿੱਚ ਲਿਖਿਆ ਹੈ। ਅੰਮ੍ਰਿਤ ਵੇਲੇ ਇੱਕ ਬੀਬੀ ਭੁੱਬਾਂ ਮਾਰ ਕੇ ਰੋਂਦੀ, ਉਹਦਾ ਕਾਰਨ ਉਹਦਾ ਪੁੱਤ ਮਰ ਗਿਆ। ਗੁਰੂ ਅਮਰਦਾਸ ਪਾਤਸ਼ਾਹ ਨੇ ਆਪਣੇ ਸੇਵਾਦਾਰ ਨੂੰ, ਜਿਹਨੂੰ ਅੱਜ ਕੱਲ੍ਹ ਆਪਾਂ ਗੜਵਈ ਕਹਿ ਦਿੰਦੇ ਆ, ਉਹਦਾ ਨਾਂ ਸੀ ਭਾਈ ਬੱਲੂ, ਕਹਿਣ ਲੱਗੇ ਵੀ ਉਹ ਬੀਬੀ ਨੂੰ ਜਾ ਕੇ ਭਾਈ ਬੱਲੂ ਕਹੇ ਵੀ ਆਹ ਵੇਲਾ ਜਿਹੜਾ ਨਾ ਇਹ ਪ੍ਰਮਾਤਮਾ ਦੀ ਕੀਰਤੀ ਕਰਨ ਦਾ, ਰੋਣ ਦਾ ਨਹੀਂ, ਕਿਉਂਕਿ ਹਦਾਇਤ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਉਹ ਭਾਈ ਬੱਲੂ ਕਹਿਣ ਲੱਗਾ, ਮਹਾਰਾਜ ਤੁਸੀਂ ਆਪਣੀ ਥਾਂ ਤੇ ਠੀਕ ਹੋ, ਪਰ ਜਿਹਦਾ ਪੁੱਤ ਮਰ ਜਾਏ ਉਹਦੇ ਕੋਲ ਚੈਨ ਨਹੀਂ ਹੁੰਦਾ। ਜਿਹੜੀ ਮੈਂ ਬੇਨਤੀ ਕਰ ਰਿਹਾ, ਇਹ ਇਤਿਹਾਸ ਵਿੱਚ ਦਰਜ ਗੁਰੂ ਪ੍ਰਤਾਪ ਗ੍ਰੰਥ ਵਿੱਚ। ਕਹਿਣ ਲੱਗੇ ਉਹਨੂੰ ਕਹਿ ਦੇ ਵੀ ਉਹ ਬੱਚੇ ਨੂੰ ਚੱਕ ਕੇ ਬੌਲੀ ਦੇ ਕੰਢੇ ਤੇ ਲਾਇਆ ਵੇ, ਵਾਹਿਗੁਰੂ ਭਲੀ ਕਰੇਗਾ। ਸਰੀਰ ਚੱਕ ਕੇ ਲਿਆਂਦਾ, ਗੁਰੂ ਪਾਤਸ਼ਾਹ ਨੇ ਵਾਹਿਗੁਰੂ ਕਿਹਾ ਤੇ ਜਲ ਛਿੜਕਿਆ ਤੇ ਨੌ ਬਰਨਾ ਹੋ ਗਿਆ। ਨਾਲ ਬਚਨ ਕੀਤੇ, ਅਸੀਂ ਜਿੰਨਾ ਚਿਰ ਗੁਰਤਾ ਗੱਦੀ ਕਰਨੀ ਇੱਥੇ ਕਿਸੇ ਦੇ ਬੱਚੇ ਦੀ ਮੌਤ ਨਹੀਂ ਹੋਏਗੀ ਜਿੰਨਾ ਚਿਰ ਅਸੀਂ ਸਹੀ ਰੱਖਾਂਗੇ। ਤੇ ਸਾਨੂੰ ਸੰਤ ਕਰਤਾਰ ਸਿੰਘ ਹੋਰਾਂ ਜੋ ਪੜ੍ਹਾਇਆ ਨਾ, ਉਹਨਾਂ ਮੁਤਾਬਕ ਕਿ ਜਿੰਨਾ ਚਿਰ ਗੁਰੂ ਅਮਰਦਾਸ ਪਾਤਸ਼ਾਹ ਨੇ ਗੁਰਤਾ ਗੱਦੀ ਕੀਤੀ ਉੱਥੇ ਪਸ਼ੂ ਤੇ ਪੰਛੀ ਦੀ ਮੌਤ ਵੀ ਨਹੀਂ ਹੋਈ। ਇਹ ਸੰਤ ਕਰਤਾਰ ਸਿੰਘ ਦੇ ਬਚਨ ਹਨ। ਲੇਕਿਨ ਗੁਰੂ ਪ੍ਰਤਾਪ ਮੁਤਾਬਕ ਕਿਸੇ ਦਾ ਬੱਚਾ ਅੱਗੇ ਨਹੀਂ ਮਰਿਆ, ਇਸ ਕਰਕੇ ਕਹਿੰਦੇ ਗੋਬਿੰਦ ਦੀ ਪੁਰੀ। ਗੋਇੰਦਵਾਲ ਗੁਰੂ ਅਮਰਦਾਸ ਪਾਤਸ਼ਾਹ ਨੇ ਵਸਾਇਆ ਤੇ ਗੁਰੂ ਰਾਮਦਾਸ।